ਫਗਵਾੜਾ ਦੇ ਮੁਹੱਲਾ ਕੋਟਰਾਣੀ ਛੱਠ ਘਾਟ ਤੇ ਭੂਸ਼ਣ ਕੁਮਾਰ ਯਾਦਵ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 25 ਅਕਤੂਬਰ ਤੋਂ ਲੈ ਕੇ 28 ਅਕਤੂਬਰ ਤੱਕ ਛਠ ਪੂਜਾ ਦਾ ਤਿਉਹਾਰ ਕੋਟਰਾਣੀ ਘਾਟ ਤੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਕਾਂਗਰਸ ਪਾਰਟੀ ਤੋਂ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਉਹਨਾਂ ਨਾਲ ਕਮਲ ਧਾਲੀਵਾਲ, ਤਰਨਜੀਤ ਸਿੰਘ ਬੰਟੀ ਵਾਲੀਆ, ਕੌਂਸਲਰ ਬਲਵੰਤ ਰਾਏ, ਕੌਂਸਲਰ ਮਨੀਸ਼ ਭਾਰਦਵਾਜ, ਅਸ਼ੋਕ ਕੁਮਾਰ ਕਾਕਾ, ਡਾਕਟਰ ਅਮਨ ਸ਼ਰਮਾ, ਆਮ ਆਦਮੀ ਪਾਰਟੀ ਤੋਂ ਜੋਗਿੰਦਰ ਸਿੰਘ ਮਾਨ, ਮੇਅਰ ਰਾਮਪਾਲ ਉੱਪਲ, ਕੌਂਸਲਰ ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਗੁਰਦੀਪ ਦੀਪਾ, ਜੋਗਿੰਦਰ ਬੇਦੀ, ਅਕਾਲੀ ਦਲ ਬਾਦਲ ਤੋਂ ਮੈਡਮ ਸਰਬਜੀਤ ਕੌਰ, ਜਸਵਿੰਦਰ ਸਿੰਘ ਭਗਤਪੁਰਾ, ਸ਼ਿਵ ਸੈਨਾ ਤੋਂ ਸੂਬਾ ਪ੍ਰੈਸ ਸੈਕਟਰੀ ਕਮਲ ਸਰੋਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਾਜ਼ਰੀ ਭਰੀ ਅਤੇ ਪ੍ਰਵਾਸੀ ਭਾਈਚਾਰੇ ਨੂੰ ਛਠ ਪੂਜਾ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਨੇ ਪ੍ਰਵਾਸੀ ਭਾਈਚਾਰੇ ਨੂੰ ਕੋਟਰਾਣੀ ਘਾਟ ਨੂੰ ਪੱਕਾ ਕਰਕੇ ਦੇਣ ਦਾ ਐਲਾਨ ਕੀਤਾ। ਇਸ ਮੌਕੇ ਛਠ ਪੂਜਾ ਕਮੇਟੀ ਦੇ ਪ੍ਰਧਾਨ ਭੂਸ਼ਣ ਕੁਮਾਰ ਯਾਦਵ ਨੇ ਆਏ ਹੋਏ ਮਹਿਮਾਨਾਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ। ਭੂਸ਼ਣ ਕੁਮਾਰ ਯਾਦਵ ਨੇ ਦੱਸਿਆ ਕਿ ਕੋਟਰਾਣੀ ਘਾਟ ਤੇ ਪਿਛਲੇ 33 ਸਾਲ ਤੋਂ ਲਗਾਤਾਰ ਪ੍ਰਵਾਸੀ ਭਾਈਚਾਰਾ ਛਠ ਪੂਜਾ ਦਾ ਤਿਉਹਾਰ ਮਨਾ ਰਿਹਾ ਹੈ। ਉਹਨਾਂ ਦੱਸਿਆ ਕਿ ਅੱਗੇ ਵੀ ਇਸ ਘਾਟ ਨੂੰ ਪੱਕਾ ਕਰਨ ਦੀ ਕਈ ਵਾਰ ਬੇਨਤੀ ਕਰ ਚੁੱਕੇ ਹਾਂ, ਪਰ ਹਾਲੇ ਤੱਕ ਕੋਈ ਬੂਰ ਨਹੀਂ ਪਿਆ ਹੈ। ਪਰ ਇਸ ਵਾਰ ਕੀਤੇ ਗਏ ਐਲਾਨ ਤੋਂ ਬਾਅਦ ਸਾਨੂੰ ਪੂਰਾ ਭਰੋਸਾ ਹੈ ਕਿ ਕੋਟਰਾਣੀ ਘਾਟ ਨੂੰ ਆਉਂਦੇ ਸਾਲ ਤੱਕ ਜ਼ਰੂਰ ਪੱਕਾ ਕਰ ਦਿੱਤਾ ਜਾਵੇਗਾ। ਇਸ ਮੌਕੇ ਕਾਂਗਰਸ ਪਾਰਟੀ, ਅਕਾਲੀ ਦਲ ਬਾਦਲ, ਆਮ ਆਦਮੀ ਪਾਰਟੀ ਅਤੇ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਛਠ ਪੂਜਾ ਦੇ ਤਿਉਹਾਰ ਦੀਆਂ ਪ੍ਰਵਾਸੀ ਭਾਈਚਾਰੇ ਨੂੰ ਵਧਾਈਆਂ ਵੀ ਦਿੱਤੀਆਂ। ਇਸ ਮੌਕੇ ਪ੍ਰਧਾਨ ਭੂਸ਼ਣ ਕੁਮਾਰ ਯਾਦਵ ਨੇ ਸਮੁੱਚੇ ਹੀ ਪਹੁੰਚੇ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਬਾਬਾ ਜੀ ਦੇ ਛਠ ਮਾਤਾ ਦੇ ਲੰਗਰ ਭੰਡਾਰੇ ਵੀ ਅਟੁੱਟ ਵਰਤਾਏ ਗਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸ਼ੰਭੂ ਪਾਸਵਾਨ, ਸਰਪੰਚ ਪਵਨ ਕੁਮਾਰ ਜੀ ਦੇ ਭਰਾ ਉੱਘੇ ਸਮਾਜ ਸੇਵੀ ਅਸ਼ੋਕ ਕੁਮਾਰ ਕਾਕਾ, ਬਲਵੰਤ ਰਾਏ ਕੌਂਸਲਰ ਕੋਟਰਾਣੀ, ਗੁਰਦੀਪ ਸਿੰਘ ਤੁਲੀ, ਅਰਜਨ ਸ਼ਾਹ, ਮੁਨਚੁਨ ਯਾਦਵ, ਕਿਰਪਾਲ ਕੌਰ ਐਮਸੀ ਫਗਵਾੜਾ ਤੋਂ ਇਲਾਵਾ ਸਮੂਹ ਛਠ ਪੂਜਾ ਕਮੇਟੀ ਦੇ ਅਹੁਦੇਦਾਰ ਅਤੇ ਮੈਂਬਰ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪ੍ਰਵਾਸੀ ਭਾਈਚਾਰੇ ਦੇ ਲੋਕ ਹਾਜ਼ਰ ਸਨ। ਦੇਖੋ Phagwara bulletin 24 news TV ਲਈ ਕਮਲਪ੍ਰੀਤ ਸਿੰਘ ਨੂਰ ਦੀ ਇਹ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਅੱਜ ਮੈਂ ਮੰਚ ਤੇ ਛਠ ਮਈਆ ਦੀ ਪੂਜਾ ਤੇ ਅਸੀਂ ਸਾਡੇ ਪੂਰਵ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਉਹਨਾਂ ਦੇ ਨਾਲ ਇੱਥੇ ਭੂਸ਼ਣ ਜੀ ਤੇ ਉਹਨਾਂ ਦੀ ਸਾਰੀ ਟੀਮ ਜਿੰਨੀ ਵੀ ਆ, ਪ੍ਰੋਗਰਾਮ ਦਾ ਆਯੋਜਨ ਕੀਤਾ ਵਾ। ਮੇਰੇ ਨਾਲ ਸਾਡੇ ਡਿਪਟੀ ਮੇਅਰ ਸ਼੍ਰੀ ਵਿੱਕੀ ਸੂਦ ਜੀ ਔਰ ਤੁਲੀ ਸਾਹਿਬ, ਨਵਨੀਤ ਉੱਪਲ ਜੀ, ਦੀਪਾ ਜੀ ਔਰ ਸਾਰੇ ਮੇਰੇ ਸਾਥੀ ਜਿੰਨੇ ਵੀ ਆ ਆਮ ਪਾਰਟੀ ਤੋਂ ਆਏ, ਮੈਂ ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਭੂਸ਼ਣ ਜੀ ਨੂੰ, ਉਹਨਾਂ ਦੀ ਟੀਮ ਨੂੰ ਛਠ ਮਈਆ ਦੀ ਇਸ ਪੂਜਾ ਤੇ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਇਹਨਾਂ ਨੇ ਇੱਕ ਕੰਮ ਜਿਹੜਾ ਕਿਹਾ ਵੀ ਆ ਵੀ ਪੱਕਾ ਕਰਾਉਣ ਨੂੰ, ਉਹ ਮਾਨ ਸਾਹਿਬ ਨੇ ਇਜਾਜ਼ਤ ਦੇ ਦਿੱਤੀ ਆ, ਕਹਿ ਦਿੱਤਾ ਵਾ ਵੀ ਲਓ ਜੀ ਇਹਨਾਂ ਦਾ ਜਿਹੜਾ ਕੰਮ ਆ, ਇਹ ਕਹਿੰਦੇ 1000 ਤੋਂ ਉੱਤੇ ਬੰਦਾ ਇੱਥੇ ਜਿਹੜਾ ਇਕੱਠਾ ਹੁੰਦਾ ਵਾ। ਅਸੀਂ ਅੱਜ ਤੁਹਾਨੂੰ ਕਹਿੰਦੇ ਆ ਵੀ ਜਿੱਦਾਂ ਮਾਨ ਸਾਹਿਬ ਨੇ ਕਿਹਾ ਉਸ ਹਿਸਾਬ ਨਾਲ ਆਪਾਂ ਇਹ ਕਮਿਟ ਕਰਦੇ ਆ ਵੀ ਤੁਹਾਡਾ ਇਹ ਕੰਮ ਹੋ ਜਾਊਗਾ। ਔਰ ਅੱਗੇ ਤੋਂ ਵੀ ਅਸੀਂ ਜਿੱਦਾਂ ਜੋ ਵੀ ਤੁਹਾਨੂੰ ਕੋਈ ਲੋੜ ਹੋਵੇ ਕਾਰਪੋਰੇਸ਼ਨ ਵੱਲੋਂ, ਉੱਦਾਂ ਵੀ ਅਸੀਂ ਤੁਹਾਡੇ ਲਈ ਹਰ ਵੇਲੇ ਸੇਵਾ ਦੇ ਵਿੱਚ ਖੜੇ ਆ। ਸਾਡੇ ਵੱਲੋਂ ਕੋਈ ਨਾ ਨਹੀਂ ਹੋਊਗੀ ਕਿਸੇ ਵੀ ਕਿਸਮ ਦਾ ਕੰਮ ਆ ਤੁਹਾਡਾ ਕਾਰਪੋਰੇਸ਼ਨ ਦਾ, ਸਾਫ ਸਫਾਈ ਦਾ, ਕੋਈ ਲਾਈਟਾਂ ਦਾ, ਕੋਈ ਸੀਵਰੇਜ ਦਾ, ਕੋਈ ਹੋਰ ਵੀ ਆ ਕੰਮ, ਤੁਹਾਡਾ ਸਾਰਾ ਕੰਮ ਜਿਹੜਾ ਵਾ ਆਪਾਂ ਕਰਾਂਗੇ। ਮੈਂ ਤੁਹਾਨੂੰ ਇੱਕ ਵਾਰੀ ਫੇਰ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ, ਬੱਚਿਆਂ ਨੂੰ ਇਸ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
पर्व की आस्था पर जो मेरे छठ व्रत करने वाले कोटरानी घाट फगवाड़ा पंजाब में पहुंचे हैं, उन्हें हार्दिक अभिनंदन। जो शिवसेना बाल ठाकरे के प्रेस सचिव कमल सरोज जी, साथ में मेरे दोस्त अशोक काका जी, इनका बहुत ही बड़ा योगदान होता है। मैडम प्रीतपाल कुल्ली जी, गुरदीप कुल्ली जी और मेरे जितने ही सहयोग करने वाले टीम, सबको हार्दिक अभिनंदन, स्वागत। मुझे विश्वास है ये घाट अगले साल हमें पक्की मिलेगी और इसी तरह माँ छठी सबको आशीर्वाद दे और मनोकामना पूरी करे। जो हमारे साथ अगर कोई धोखा करेगा तो मैं छठ मैया के आगे कुछ नहीं कहूँगा, मैं विश्वास ही करूँगा। जय छठ मैया, जय छठ मैया। सबको हार्दिक अभिनंदन।
ਛਠ ਦਾ ਪਰਵ ਜਿਹੜਾ ਅੱਜ ਕੀ ਮਨਾਇਆ ਜਾ ਰਿਹਾ ਹੈ, ਉਹਦੀ ਸਾਰਿਆਂ ਨੂੰ ਪਹਿਲੇ ਤੇ ਬਹੁਤ-ਬਹੁਤ ਵਧਾਈਆਂ। ਇਹ ਪਰਵ ਜਿਹੜਾ ਬੜੇ ਹੀ ਲੰਬੇ ਸਮੇਂ ਤੋਂ ਮਨਾਇਆ ਜਾ ਰਿਹਾ ਔਰ ਅਸੀਂ ਇਹਦੇ ਨਾਲ ਖਾਸ ਕਰਕੇ ਭੂਸ਼ਣ ਜੀ ਦੇ ਨਾਲ ਅਸੀਂ ਜੁੜੇ ਹੋਏ ਹਾਂ ਔਰ ਜੁੜ ਕੇ ਸਾਨੂੰ ਵੀ ਇਹ ਪਰਵ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਰਿਆਂ ਦੇ ਵਿੱਚ ਇਕਜੁੱਟਤਾ ਔਰ ਬਹੁਤ ਹੀ ਮਤਲਬ ਸੁਚੱਜੇ ਢੰਗ ਨਾਲ ਇਹਨੂੰ ਮਨਾਇਆ ਜਾਂਦਾ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਫਗਵਾੜਾ ਵਾਸੀਆਂ ਨੂੰ ਇਸ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਛਠ ਮਈਆ ਆਪਣੀ ਕਿਰਪਾ ਸਾਰਿਆਂ ਦੇ ਉੱਤੇ ਇਦਾਂ ਹੀ ਬਣਾਉਂਦੀ ਰਹੇ, ਬਣਾਈ ਰੱਖੇ।
ਮੈਡਮ, 3 ਸਾਲਾਂ ਦਾ ਜੀ।
ਹਾਂਜੀ, ਅੱਜ ਇੱਥੇ ਹੁਣੀ ਜੋਗਿੰਦਰ ਸਿੰਘ ਮਾਨ ਜੀ, ਮੇਅਰ ਸਾਹਿਬ ਜੀ ਸਾਰੇ ਆਏ ਸੀਗੇ ਤੇ ਇਹਨਾਂ ਨੇ ਆਪਣੀ ਜਿਹੜੀ ਮੰਗ ਰੱਖੀ ਹੈ, ਉਹਨਾਂ ਨੇ ਉਹਦੇ ਉੱਤੇ ਆਪਣਾ ਮੋਹਰ ਲਗਾ ਦਿੱਤੀ ਹੈ ਕਿ ਆਪਾਂ ਇਹਨੂੰ ਜਲਦੀ ਹੀ ਪੱਕਾ ਕਰਕੇ ਦੇਵਾਂਗੇ।
ਧੰਨਵਾਦ ਜੀ।
ਛਠੀ ਮਈਆ ਜੀ ਦੀ ਪੂਜਾ ਚੱਲ ਰਹੀ ਆ। ਮੇਰੇ ਪਰਿਵਾਰਾਂ ਦੇ ਵਿੱਚ ਬਹੁਤ ਉਤਸ਼ਾਹ ਆ। ਸਾਨੂੰ ਵੀ ਮੌਕਾ ਮਿਲਦਾ ਆ ਇੱਥੇ ਮੱਥਾ ਟੇਕਣ ਦਾ। ਮੈਂ ਛਠੀ ਮਈਆ ਅੱਗੇ ਅਰਦਾਸ ਕਰਦੀ ਆ ਕਿ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜਿਹੜੇ ਵੀ ਆਪਣੇ ਆਪਣੇ ਮਨ ਦੇ ਵਿੱਚ ਆਪਣੀਆਂ ਮਨੋਕਾਮਨਾ ਲਈਆਂ ਆ, ਛਠੀ ਮਈਆ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਅਸੀਂ ਵੀ ਛਠੀ ਮਈਆ ਅੱਗੇ ਅਰਦਾਸ ਕਰਦੇ ਆ ਕਿ ਸਾਡੀਆਂ ਵੀ ਜੋ ਮਨ ਦੇ ਵਿੱਚ ਆਸਾਂ ਆ, ਉਹ ਜ਼ਰੂਰ ਪੂਰੀਆਂ ਕਰਨਗੇ। ਮੈਂ ਇੱਕ ਵਾਰ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਮੇਰੇ ਭੂਸ਼ਣ ਜੀ ਵੀਰ ਬਹੁਤ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਆਪਣਾ ਇਹਨਾਂ ਨੂੰ ਕਦੀ ਪ੍ਰਵਾਸੀ ਪਰਿਵਾਰ ਨਹੀਂ ਸਮਝਿਆ, ਇਹ ਮੇਰਾ ਆਪਣਾ ਪਰਿਵਾਰ ਹੈ। ਇਹਨਾਂ ਦਾ ਪਰਿਵਾਰ ਦੇ ਵਿੱਚੋਂ ਕੋਈ ਵੀ ਜੀ ਜਾਂਦਾ ਆ, ਕਦੀ ਵੀ ਉਹ ਮੇਰੇ ਕੋਲੋਂ ਖਾਲੀ ਨਹੀਂ ਮੁੜ ਕੇ ਜਾਂਦਾ। ਮੈਨੂੰ ਆਸ ਹੈ ਕਿ ਇਹ ਪਰਿਵਾਰ ਮੇਰੇ ਨਾਲ ਇਸ ਤਰ੍ਹਾਂ ਹੀ ਜੁੜਿਆ ਰਹੂਗਾ। ਮੈਂ ਇਹਨਾਂ ਨੂੰ ਇੱਕ ਵਾਰ ਫਿਰ ਇਸ ਛਠੀ ਮਈਆ ਦੀ ਪੂਜਾ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ, ਅਰਦਾਸ ਕਰਦੀ ਹਾਂ ਕਿ ਇਹ ਇਸ ਤਰ੍ਹਾਂ ਜਿਹੜੀ ਪੂਜਾ ਕਰਦੇ ਆ, ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਜੈ ਛਠੀ ਮਈਆ ਦੀ।